ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੁਣ ਜੀ ਬਰਕਤਾਂ। ਤੋ ਲੋ ਜੀ, ਆਪਾਂ ਖੜੇ ਹੁਣ ਆਪਣੇ ਖੇਤ 'ਚ। ਖੇਤ 'ਚ ਖੜਨ ਦਾ ਵੀ ਤੁਹਾਨੂੰ ਕਿਆ ਕਾਰਨ ਦੱਸਾਂ ਵੀ ਇਸ ਟਾਈਮ ਆ ਬੋਲਟ ਖੜਾ ਹੈ ਵੀ ਆਪਣੀ ਬਾਈ ਜਿਹੜੀ ਸਾਡੀ ਭੈਣ ਹੈ ਰਜਵੰਤ, ਉਹਦੇ ਕੋਲ ਗਏ ਲੈ ਕੇ ਗਏ ਤੇ ਫਸਟ ਟਾਈਮ। ਸੋ ਮਠਿਆਈ ਦਾ ਡੱਬਾ ਵੀ ਚਲੋ ਭੈਣਾਂ ਨੂੰ ਵੀ ਤੁਹਾਨੂੰ ਪਤਾ ਵੀ ਚਾਅ ਹੁੰਦਾ ਏ ਵੀ ਬਾਈ ਭੈਣਾਂ ਵੀ ਜਿਉਂਦੀਆਂ ਬਸਦੀਆਂ ਰਹਿਣ। ਜਿਹਦੀਆਂ ਜਿਹਦੀਆਂ ਭੈਣਾਂ ਏ ਨਾ ਵੀ ਉਹਨਾਂ ਖਾਤਰੋਂ ਮਾਵਾਂ ਹੀ ਆ। ਵੀ ਜੇ ਸੱਚੀ ਪੁੱਛੋ ਤਾਂ ਭੈਣਾਂ ਵੀ ਬਹੁਤ ਦੁਆਵਾਂ ਕਰਦੀਆਂ ਵੀ ਸਾਡੇ ਭਾਈ ਆ ਜਿਹੜੇ ਉਹ ਭਾਈ ਬਸਦੇ ਰਹਿਣ, ਜਿਉਂਦੇ ਰਹਿਣ। ਪਤਾ ਨਹੀਂ ਕਿਆ ਕਿਆ ਕਹਿੰਦੀਆਂ। ਕਹਿੰਦੇ ਨਹੀਂ ਹੁੰਦੇ ਵੀ ਪਿੰਡ ਦਾ ਤਾਂ ਨਾ ਕਹਿੰਦੇ ਜੇ ਭੈਣ ਦੇ ਘਰ ਕੁੱਤਾ ਵੀ ਚਲੇ ਜਾਵੇ ਉਹ ਵੀ ਮਾਣ ਨਹੀਂ, ਅਸੀਂ ਤਾਂ ਫੇਰ ਵੀ ਬੰਦੇ ਆ, ਠੀਕ ਨਹੀਂ ਵੀ ਇੰਨਾ ਸਤਿਕਾਰ ਦਿੰਦੀਆਂ ਭੈਣਾਂ। ਸੋ ਭੈਣ ਕੋਲ ਚਲੇ ਗਏ ਤੇ ਕਾਫੀ ਟਾਈਮ ਲੱਗ ਗਿਆ ਵੀ ਉੱਥੇ ਬੈਠੇ ਬੈਠੇ ਮੈਨੂੰ ਸਰਦਾਰਨੀ ਭਾਈ ਕਹੀ ਗਈ, ਕਹਿੰਦੀ ਵੀ ਛੇਤੀ ਚੱਲੋ, ਮੈਨੂੰ ਠੋਰ ਜੀ ਮਾਰ ਗਈ, ਕਹਿੰਦੀ ਮੈਂ ਸਬਜ਼ੀ ਬਣਾਉਣੀ ਹੈ। ਵੀ ਹੁਣ ਇਸ ਟਾਈਮ ਸਾਢੇ ਤਿੰਨ ਹੋ ਚੁੱਕੇ ਆ, ਪੰਮੂਰਾ ਨੇ ਵੀ ਮਿਲ ਜਾਣਾ ਘਰ ਜਾ ਕੇ। ਸੋ ਮੈਂ ਕਿਹਾ ਵੀ ਕੋਈ ਨਾ ਵੀ ਚੱਲਦੇ ਆ ਚੱਲਦੇ ਆ ਚੱਲਦੇ ਆ ਵੀ ਚਲੋ ਹੁਣ ਉੱਥੇ ਤੇ ਤੁਰ ਪਏ ਵੀ ਕਾਫੀ ਟਾਈਮ ਤੇ ਬਾਅਦ। ਤਾਂ ਮੈਨੂੰ ਕਹਿੰਦੀ ਵੀ ਫਿਰ ਮੈਂ ਛੇੜਦੀ ਭਾਈ ਰਾਹ 'ਚ ਇਹ, ਮੈਂ ਹੁਣ ਤਾਂ ਤੂੰ ਕੋਈ ਪੰਜ ਮਿੰਟ ਵਾਲੀ ਉਹ ਸਬਜ਼ੀ ਬਣਾ ਦੀ ਕੋਈ ਵੀ। ਇਹ ਮੈਨੂੰ ਕਹਿੰਦੀ ਵੀ ਪੰਜ ਮਿੰਟ ਵਾਲੀ ਤਾਂ ਫਿਰ ਮੈਂ ਤਾਂ ਚਟਣੀ ਓ ਬਣਾ ਸਕਦੀ ਹੈ। ਚਲੋ ਮੇਰੇ ਦਿਮਾਗ 'ਚ ਆਇਆ ਚਟਣੀ ਵੀ ਠੀਕ ਰਹੀ, ਕਿਉਂਕਿ ਕਾਫੀ ਦਿਨ ਹੋ ਗਏ ਅਸੀਂ ਵੀ ਬਹੁਤ ਪ੍ਰੋਗਰਾਮਾਂ ਦੇ ਵਿੱਚ ਚੱਲਦੇ ਆ। ਸੋ ਘਰ ਸਾਗ ਵੀ ਬਣਿਆ ਤਾਂ ਸਾਗ ਤਾਂ ਤੁਹਾਨੂੰ ਪਤਾ ਹੈ ਪੰਮੂ ਤਾਂ ਪਹਿਲਾਂ ਹੀ ਬਹੁਤ ਨਾ ਨੁੱਕਰ ਕਰਦਾ। ਸੋ ਸਾਗ ਬਣਿਆ ਦੇ ਵਿੱਚ ਵਿੱਚ ਇੱਕ ਗੱਲਾਂ ਕੜ੍ਹੀ ਵੀ ਬਣ ਲਈ ਅਤੇ ਵਿੱਚ ਗਾਜਰਾਂ ਅਤੇ ਆਲੂਆਂ ਦੀ ਸਬਜ਼ੀ ਵੀ ਬਣ ਲਈ, ਕਿਉਂਕਿ ਮੌਸਮੀ ਸਬਜ਼ੀ ਆ ਗਾਜਰਾਂ। ਸੋ ਇਹ ਵੀ ਜਾ ਰਹੀ ਹੈ ਹੁਣ। ਸੋ ਹੁਣ ਆ ਗਏ ਜੀ ਆਪਣੇ ਖੇਤ ਦੇ ਵਿੱਚ, ਰਾਹ ਦੇ ਵਿੱਚ ਗੱਲੀ ਬਾਤੀ ਕਰਦੇ, ਕਿਉਂਕਿ ਇਹ ਨਹੀਂ ਹੈਗਾ ਚਲੋ ਅਸੀਂ ਚਾਹੇ ਉਰੇ ਤਿੰਨ ਚਾਰ ਕਿਲੋਮੀਟਰ ਕੋਲ ਤੇ ਆਏ ਭੈਣ ਦੇ ਰਾਹ ਦੇ ਵਿੱਚ ਆਪਣੀ ਤੁਹਾਨੂੰ ਪਤਾ ਹੈ ਮੀਆਂ ਬੀਬੀ ਦੀਆਂ ਕਿਆ ਗੱਲਾਂ ਹੁੰਦੀਆਂ, ਪਰਿਵਾਰਕ ਗੱਲਾਂ। ਸੋ ਕੁਛ ਕੁ ਭੈਣਾਂ ਦੀਆਂ ਚਲੋ ਉੱਥੇ ਬੈਠੇ ਰਹੇ ਕਰਦੇ, ਇਹੀ ਗੱਲਾਂ ਹੁੰਦੀਆਂ। ਤੁਸੀਂ ਵੀ ਰਿਸ਼ਤੇਦਾਰੀ 'ਤੇ ਆਉਂਦੇ ਅੱਧ ਰਾਹ ਤੱਕ ਤਾਂ ਆਪਾਂ ਰਿਸ਼ਤੇਦਾਰਾਂ ਦੀਆਂ ਗੱਲਾਂ ਕਰਦੇ ਆ ਜਾਂਦੇ ਆ। ਸੋ ਪਹੁੰਚੇ ਵੇ ਭਾਈ ਆਪਣੇ ਖੇਤ ਦੇ ਵਿੱਚ। ਬਾਕੀ ਭਾਈ ਭੈਣ ਕੋਲ ਵੀਡੀਓ ਨਹੀਂ ਬਣੀ ਵੀ ਬਸ ਇੰਨਾ ਕੁ ਟਾਈਮ ਤਾਂ ਵੀ ਗੱਲਾਂ ਦੇ ਵਿੱਚ ਰੁੱਝੇ ਰਹੇ। ਸੋ ਬਾਕੀ ਚੱਲਦਾ ਸਰਦਾਰਨੀ ਨੇ ਕੈਮਰਾ ਫੜਿਆ ਵਾ ਅੱਜ ਭਾਈ ਇਹਦੀ ਚਟਣੀ ਦੀ ਉਹ ਦੇਖਦੇ ਆ। ਇਹਦੇ ਚਟਣੀ ਦੇ ਵੀ ਨਾ ਦੇਖੋ ਕਿੱਥੇ ਤੇ ਤਰਕ ਮਾਰੀ ਹੈ, ਕਹਿੰਦੇ ਬੰਦੇ ਨੂੰ ਸ਼ਹਿ ਮਿਲਣੀ ਚਾਹੀਦੀ। ਸੋ ਆ ਮੈਂ ਘਰ ਪੁਦੀਨਾ ਲੈ ਗਿਆ ਵੀ ਪੁਦੀਨੇ ਦੀ ਜੜ ਲਾਉਣੀ ਹੈ, ਇੱਥੇ ਗੁਆਂਢੀਆਂ ਦੇ ਤੇ ਮੋਟਰ ਤੇ ਆ ਪਰਲੀ ਸਾਈਡ ਘਰ ਹੈ। ਸੋ ਉਹਦੇ ਪ੍ਰਤੀ ਇਹਨੇ ਗੱਲ ਕਹਿਤੀ, ਕਹਿੰਦੀ ਚਟਣੀ, ਚਲੋ ਕੋਈ ਨਹੀਂ ਚਟਣੀ ਵੀ ਕਿਸਮਤ ਨਾਲੇ ਮਿਲਦੀ ਹੈ। ਇਹ ਕਹਿੰਦੀ ਧਨੀਏ ਆਰ ਤੇ ਪੁਦੀਨੇ ਦੀ ਚਟਣੀ ਵਿੱਚੇ ਪਿਆਜ਼ ਪਾ ਕੇ ਬਣਾਉਂਗਾ। ਮੈਂ ਚੱਲ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਇਹਦੇ ਨਾਲ ਮਿਲਾਉਂਦਾ। ਸਭ ਤੋਂ ਪਹਿਲਾਂ ਦੇਖੋ ਵੀ ਅੱਜ ਸਫਾਈ ਕਰ ਚੁੱਕੇ ਅਸੀਂ ਇਹਨੂੰ, ਦੇਖੋ ਭਾਈ, ਪਾਪਾ ਜੀ ਸਫਾਈ ਕਰਕੇ। ਆਹ ਪਾਲਕ ਤਾਂ ਬਾਈ ਖੜੀ ਆ, ਇਹ ਕਿਸੇ ਨੂੰ ਜਵਾਬ ਨਹੀਂ ਚਾਰੇ ਘਰਾਂ ਚੋਂ ਵੀ ਜਿਹਨੇ ਵੱਢਣਾ। ਉਹ ਧਨੀਆ ਵੱਢ ਕੇ ਲਿਜਾ ਕੇ ਘਰ ਸੁਕਾਤਾ ਇਹਨਾਂ ਦਾ। ਬਾਕੀ ਮੂਲੀਆਂ ਮਾਲੀਆਂ ਦੇ ਪੱਤੇ ਆ ਵੱਢ ਕੇ ਸਾਰੇ ਹੀ ਰੱਖਤੇ ਵੀ ਵਿੱਕੀ ਬਾਈ ਇਹਨਾਂ ਨੂੰ ਕਹਿ ਤਾ, ਉਹਨਾਂ ਦੇ ਪਸ਼ੂ ਆ, ਵੀ ਉਹ ਜਾ ਕੇ ਆਪਣਾ ਕਰ ਲਵੇ, ਟੁੱਕ ਲਵੇ, ਠੀਕ ਨੀ। ਆ ਲਓ ਐਨ ਸਾਰੇ ਹੀ। ਸੋ ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ।
ਹਾਂਜੀ, ਭੈਣ ਕੋਲ ਜਾਇਆ ਏ ਜੀ, ਵੀ ਮਠਿਆਈ ਲੈ ਕੇ ਗਏ ਤੇ ਵੀ ਪੈ- ਬੁਲਟ ਤੇ ਆਉਂਦੀ ਪਹਿਲੀ ਵਾਰ ਜੇ ਗਏ ਤੇ ਬੁਲਟ ਤੇ, ਫਿਰ ਆਉਂਦੇ ਆਉਂਦੇ ਬਸ ਚਟਣੀ ਦੀ ਸਲਾਹ ਜੀ ਬਣ ਗਈ।
ਹੂੰ ਹੂੰ
ਸਲਾਹ ਤਾਂ ਘਰ ਸਵੇਰ ਦੀ ਬਣੀ ਹੋਈ ਤੀ ਜੀ ਪੁਦੀਨੇ ਨੂੰ ਦੇਖ ਕੇ।
ਹੂੰ।
ਮੈਂ ਕਿਹਾ ਵੀ ਚਲੋ ਖੇਤ ਜਾ ਆਉਂਗੀ, ਤੁਹਾਡੇ ਆਏ ਤੇ ਫਿਰ ਧਨੀਆ ਲੈ ਆਉਂਗੀ ਜੀ। ਹੁਣ ਧਨੀਆ ਪੁਦੀਨੇ ਦੀ ਮਿੱਠੀ ਚਟਣੀ ਬਣਾਉਂਗੀ ਜੀ ਪਿਆਜ਼ ਪਾ ਕੇ। ਬੱਚੇ ਤਾਂ
ਉਹ ਬਸ ਤੂੰ ਕਹਿ ਦੇ ਵੀ ਬਸ ਵੀ ਕੰਮ ਨੂੰ ਨਾ ਕਢਾ, ਮਸਾਂ ਹੀ ਚਟਣੀ ਕੁੱਟੀ ਅੱਜ, ਮੈਂ ਬੱਤਾ ਸਾਰ ਦੇਣਾ।
ਹਾਂਜੀ, ਨਹੀਂ ਸਾਗ ਪਿਆ ਜੀ, ਤੁਸੀਂ ਸਾਗ ਖਾਣਾ ਹੋਇਆ ਸਾਗ ਵੀ ਤੜਕੂੰਗੀ।
ਹਾਂ ਹੂੰ
ਤੇ ਬਾਕੀ ਰਾਤੇ ਤਾਂ ਕੜੀ ਵੀ ਬਣ ਲਈ ਹੈ ਜੀ, ਗਾਜਰਾਂ ਦੀ ਸਬਜ਼ੀ ਬਣ ਲਈ ਆ।
ਹੂੰ
ਤੇ ਬੱਚੇ ਥੋੜੇ ਜਿਹੇ ਨਾ ਖੁਸ਼ ਜਿਹੇ ਹੀ ਆ ਵੈਸੇ ਸਾਗ ਤੇ ਤਾਂ। ਮੈਂ ਚੱਲ ਹੁਣ ਇੱਕ ਦੋ ਵਾਰ ਕਹਿ ਦਿੰਦੇ ਵੀ ਪ੍ਰਾਹੁਣਾ ਹੀ ਹੈ, ਜਾਂਦਾ ਜਾਂਦਾ ਹੀ ਵੀ ਬਣਾ ਲਈਏ।
ਹੂੰ ਹੂੰ
ਵੀ ਵਿੱਚ ਨੂੰ ਸਬਜ਼ੀਆਂ ਜ਼ਿਆਦਾ ਵੀ ਗੇੜਾ ਜਿਸ ਤਰ੍ਹਾਂ ਕਹਿ ਦਿੰਦੇ ਆ ਵੀ ਮੌਸਮੀ ਆ ਗਾਜਰਾਂ ਗੁਜਰਾਂ ਦੀਆਂ, ਗੋਭੀ, ਫਿਰ ਇਹਦੇ ਬਾਅਦ ਤਾਂ ਦਾਲਾਂ ਦੂਲਾਂ ਆ ਜਾਂਦੀਆਂ, ਹੋਰ ਹਰੀਆਂ ਸਬਜ਼ੀਆਂ, ਭਿੰਡੀਆਂ ਬਤਾਊਂ ਆ ਜਾਣੇ, ਤੋਰੀਆਂ ਤਾਰੀਆਂ ਗਰਮੀ ਦੀਆਂ। ਤਾਂ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਅੱਜ ਭੈਣ ਕੋਲ ਗੇੜਾ ਮਾਰਿਆ ਉਹਨੇ, ਫਿਰ ਉੱਥੇ ਟਾਈਮ ਵੀ ਲੱਗ ਗਿਆ ਜੀ ਥੋੜ੍ਹਾ ਜਿਹਾ। ਹੁਣ ਚਟਣੀ ਬਣਾ ਦੇਣੀ ਹੈ ਜੀ ਸ਼ਾਮ ਨੂੰ।
ਹੂੰ। ਉੱਠੀ ਹੋਣੀ ਤੂੰ ਉੱਥੇ ਤੇ
ਨਾ ਇੰਨਾ ਟਾਈਮ ਵੀ ਨਹੀਂ ਜੀ ਲਾਇਆ।
ਉਲਟਾ ਜੋਤਵਾਰ ਕੋ ਕਾਲਟੇ ਵੀ ਇਹ ਮੈਨੂੰ ਕਹਿੰਦੀ ਰਹੀ ਉੱਠ ਖੜ, ਪਰ ਮੈਂ ਥੋੜਾ ਜਿਹਾ ਟਾਈਮ।
ਕੁਛ ਤੁਹਾਨੂੰ ਪਤਾ ਜੀ ਵੀ ਇਕੱਲੇ ਕਰਕੇ ਘਰ ਵੀ ਕੰਮ ਕਾਰ ਸਮੇਟ ਕੇ ਜਾਣਾ ਪੈਂਦਾ ਜੀ, ਥੋੜ੍ਹਾ ਵੀ ਬਹੁਤ ਕੁਝ ਦੇਖ ਕੇ ਚੱਲਣਾ ਪੈਂਦਾ ਹੈ ਵੀ ਜਿੱਥੇ ਜਾਣਾ ਉੱਥੇ ਜਾਣਾ ਵੀ ਆ, ਤੇ ਆਪਣਾ ਵੀ ਘਰ ਵੀ ਸਾਫ਼ ਸਫਾਈ ਆਪਣਾ ਰੋਟੀ ਪਾਣੀ ਦਾ ਕਰਕੇ, ਬੱਚਿਆਂ ਨੂੰ ਸਕੂਲ ਭੇਜ ਕੇ, ਝਾੜੂ ਪੋਚਾ ਲਾ ਕੇ, ਫਿਰ ਕੱਪੜਾ ਲੀੜਾ ਧੋ ਕੇ ਤਾਂ ਤਿਆਰ ਹੋ ਕੇ ਫਿਰ ਦੁਪਹਿਰ ਦੁਪਹਿਰ ਫਿਰ ਚਲੋ ਭੈਣ ਕੋਲ ਗੇੜਾ ਵੱਜ ਗਿਆ।
ਹੂੰ ਹੂੰ ਹੂੰ
ਹੁਣ ਆਉਂਦੇ ਹੋਏ ਧਨੀਆ ਲੈ ਚੱਲਣਾ ਤੇ ਬੱਚੇ ਵੀ ਆ ਗਏ ਹੋਣੇ, ਫਿਰ ਬੱਚਿਆਂ ਦੇ ਕੱਪੜੇ ਕੁੱਪੜੇ ਚੇਂਜ ਕਰਾ ਕੇ ਉਹਨਾਂ ਨੂੰ ਰੋਟੀ ਪਾਣੀ ਦੇ ਕੇ ਫਿਰ ਚਾਹ ਚੂਹ ਬਣਾ ਕੇ ਫਿਰ ਉਹਨਾਂ ਨੂੰ ਟਿਊਸ਼ਨ ਭੇਜਣਾ ਜੀ।
ਹੂੰ। ਮੈਂ ਹੁਣ ਕਣਕ ਦੀ ਬੱਲੀ ਕਹਿੰਦੀ ਆ ਵੀ ਲੈ ਲੈ ਕੋਈ ਨਵੀਂ ਚੀਜ਼, ਮੈਂ ਕਰਜ਼ਾ ਤਾਰ ਦੂੰ। ਹੈਂ,
ਹਾਂਜੀ। ਚਲੋ ਜੋ ਕਿਸਮਤ ਵਿੱਚ ਤਾਂ ਉਹ ਤਾਂ ਮਿਲੇ ਜਾਣਾ ਜੀ ਹਰ ਹਾਲ 'ਚ।
ਚੱਲ ਫਿਰ ਬਾੜਾ ਉੱਥੇ ਨੂੰ। ਹਾਂ, ਅੱਛਾ।
ਹਾਂਜੀ, ਬਸ ਨੀਤ ਕਹਿ ਦਿੰਦੇ ਵੀ ਸਬਰ ਰੱਖੋ ਤੇ ਨੀਤ ਸੁੱਚੀ ਰੱਖੋ, ਕਿਸੇ ਦਾ ਮਾੜਾ ਨਾ ਜੀ ਸੋਚੋ।
ਹੂੰ
ਵੀ ਐਦਾਂ ਹੀ ਅਰਦਾਸ ਕਰੋ ਵੀ ਜੇ ਜਿਹੜੀ ਚੀਜ਼ ਅਸੀਂ ਲੈਂਦੇ ਹਾਂ ਵੀ ਹਰੇਕ ਇੰਨੇ ਜੋਗਾ ਹੋ ਜਾਵੇ ਵੀ ਉਹ ਚੀਜ਼ ਲੈ ਸਕੇ।
ਹੂੰ ਹੂੰ
ਵੀ ਕਿਸੇ ਨਾਲ ਸਾੜਾ ਨਾ ਕਰੋ, ਕਿਸੇ ਨਾਲ ਦੁਰਵਿਹਾਰ ਨਾ ਕਰੋ ਜੀ, ਮਿਲ ਵਰਤ ਕੇ ਰਹੋ ਜੀ ਆਪਣਾ ਆਂਢੀਆਂ ਗੁਆਂਢੀਆਂ ਨਾਲ ਵੀ, ਆਪਣੇ ਰਿਸ਼ਤੇਦਾਰਾਂ ਨਾਲ ਵੀ, ਵੀ ਆਪਣੇ ਪਰਿਵਾਰ ਵਿੱਚ ਵੀ ਪਿਆਰ ਬਣਾ ਕੇ ਰੱਖੋ ਜੀ ਸਾਰੇ।
ਹੂੰ। ਇਹ ਤਾਂ ਭਾਈ ਸਾਡੇ ਹੈਗਾ ਹੀ ਹੈ, ਠੀਕ ਨੀ ਬਸ।
ਅੱਜ ਪਾਪਾ ਜੀ ਪਾ ਕੇ ਛਾਂਟੀ ਨਾ ਵੱਢ ਲੈ ਗਏ ਉਹ ਧਨੀਆ ਧੁਨੀਆ ਦਾ ਅੱਜ ਫੋਲਿਆ ਹੋਇਆ ਜੀ ਅੱਜ ਚੀਰ ਕੇ ਮਸ਼ੀਨ ਚ ਨੂੰ।
ਹੂੰ ਹੂੰ।
ਮੂਲੀਆਂ ਵੀ ਦੇ ਲਓ, ਲੈ ਕੇ ਨਹੀਂ ਗਏ ਤੁਸੀਂ, ਇੱਥੇ ਹੀ ਪੱਕ ਗਈਆਂ।
ਚੱਲ ਤੂੰ ਉੱਥੇ ਉਹ ਲੈਣ ਇੱਧਰ ਨੂੰ ਨਾ, ਉਹ ਉੱਥੇ ਤੇ ਪੁਦੀਨਾ ਤੋੜ, ਮੈਂ ਇੱਧਰ ਆ ਦਿਖਾ ਦੇਵਾਂ। ਲੋ ਭਾਈ, ਆਹ ਇਹ ਦੇਖੋ ਇਹਨਾਂ ਆਹ ਸਮਝ ਲਓ ਵੀ ਆਹ ਜਿਹੜੀ ਧਨੀਆ ਲੈ ਦੁਬਾਰਾ ਭਾਈ ਵਿੱਚ ਦੇਸੀ ਰੇਹ ਜਿਹਾ ਐਂ ਪਾ ਕੇ ਗੁੱਡ ਕੇ ਪਾਣੀ ਪਾ ਕੇ ਵੀ। ਉਹ ਦੇਖੋ ਮੂਲੀਆਂ ਮਾਲੀਆਂ, ਚਲੋ ਮੇਥੇ ਛੱਡ ਗਏ। ਠੀਕ ਨੀ ਪੈਣਾ ਤਾਂ ਧਨੀਆ ਹੈ ਨਾ। ਹਾਂ, ਡਰ ਨਾ, ਡਰ ਕੇ ਨਾ ਤੁਰ, ਟੁੱਟ ਗਿਆ ਜਿਹੜਾ ਟੁੱਟ ਗਿਆ ਹੋ ਜਾਣਾ ਇਹਨਾਂ, ਡਰ ਕੇ ਨਾ ਤੁਰ। ਆਹ ਦੇਖੋ ਐਂ ਪਾਣੀ ਪਾ ਕੇ ਉੱਪਰ ਐਂ ਨੂੰ। ਹਾਂ, ਉਹ ਦੇਖ, ਉਹ ਦਿਖਦਾ ਤੋੜ ਧਨੀਆ। ਅੱਜ ਮੈਂ ਨਹੀਂ ਹੱਥ ਲਾਉਣਾ, ਤਾਂ ਹੀ ਚਟਨੀ ਕੁੱਟ ਕੇ ਦੇਣੀ ਐਨ ਆਰਾਮ ਨਾਲ ਖਾਵਾਂਗੇ ਵਾਹਿਗੁਰੂ ਦਾ ਨਾਮ ਲੈ ਕੇ। ਤੋੜ ਲਾ, ਤੋੜ ਲਾ, ਤੋੜ ਲਾ। ਨਾ ਕਿੰਨਾ ਧਨੀਆ ਛੱਡ ਗਈ ਪਿੱਛੇ ਤੂੰ ਤਾਂ, ਬੜੇ ਬੜੇ ਨੂੰ ਗਈ ਐ। ਆਹ ਦੇਖ ਤਾਂ, ਹਾਂ ਹਾਂ ਤੋੜ ਲਾ। ਆਹ ਦੇਖ, ਆਹ ਮੈਂ ਤੜਾ ਦਿੰਦਾ ਬਾਈ, ਹੈਲਪ ਕਰ ਦਿੰਦਾ ਇਹਦੀ। ਲੈ, ਘਰ ਦੀ ਚੀਜ਼ ਆਪਾਂ ਨੇ ਕਿਹੜਾ ਚੋਰੀ ਕਰਨੀ ਹੈ।
ਹਾਂਜੀ। ਆ ਚਟਣੀ ਵੀ ਤੁਸੀਂ ਦੇਖੀ ਪਾਉਂਗੇ ਜੀ।
ਹੈਂ?
ਆ ਚਟਣੀ ਵੀ ਦੇਖਿਓ ਫਿਰ, ਇੰਨੀ ਸਵਾਦ ਬਣਨੀ, ਤੁਸੀਂ ਰੋਜ਼ ਕਹਿਣਾ ਵੀ ਚਟਣੀ ਬਣਾ।
ਲੈ ਫੜ। ਰੋਜ਼ ਡੇ ਅੱਜ ਕਿਹੜਾ ਡੇ ਅੱਜ? ਲੈ ਫੜ ਰੋਜ਼ ਡੇ।
ਰੋਜ਼ ਦੇ ਤਾਂ ਕਾਫੀ ਦਿਨ ਹੋ ਗਏ ਜੀ ਲੰਘੇ ਨੂੰ।
ਲੰਘ ਗਿਆ, ਚੱਲ ਕੋਈ ਨਹੀਂ, ਅੱਜ ਲਾ ਲੈ, ਲੇਟ ਲਾ ਲੈ। ਬਸ ਇੱਕ ਥੋੜਾ ਜਿਹਾ ਹੋਰ ਤੋੜ ਲੈ ਕਿਤੇ, ਫਿਰ ਤੇ ਭਰ ਦੇਵੇ ਬੜੀ ਬਾਟੀ ਥੋੜੀ ਜਿਹੀ ਡੰਗ ਖਾਤਰੇ। ਐਨ ਵਧੀਆ ਤਰ੍ਹਾਂ ਤੋੜ, ਐਨ ਐਨ ਵਧੀਆ ਤਰ੍ਹਾਂ।
ਮੈਂ ਸਵਾਰ ਲੈਣਾ ਜੀ ਘਰ ਜਾ ਕੇ, ਆ ਤਾਂ ਬੂਟਾ ਹੀ ਸੁੱਟਿਆ ਹੋਇਆ।
ਹਾਂ ਹੂੰ ਹਾਂ। ਲੋ ਭਾਈ, ਇੱਕ ਨਾ ਸਾਡੀ ਜ਼ਿੰਦਗੀ ਹੈ ਨਾ ਜਿਹੜੀ ਬਹੁਤ ਵਧੀਆ ਵਧੀਆ ਮਾਲਕ ਦੀ ਕਿਰਪਾ ਨਾਲ ਚਲੋ ਚੱਲ ਰਹੀ ਹੈ। ਠੀਕ ਹੈ ਨੀ? ਇਹਦੇ ਬਾਅਦ ਧਨੀਆ ਨੇ ਇੱਕ ਨਾ ਹੋ ਜਾਣਾ। ਬਾਬੂ ਬੀਜ ਦੀ ਤਿਆਰੀ ਹੈ।
ਮੈਂ ਬੂਟੇ ਤੇ ਬੂਟਿਆਂ ਤੇ ਨਹੀਂ ਜੀ ਡਰਦੀ ਮੈਂ।
ਹੈਂ?
ਮੈਂ ਜੁੱਤੀ ਤੇ ਡਰਦੀ ਸੀ ਤੇ ਮੇਰੀ ਜੁੱਤੀ ਨਾ ਟੁੱਟ ਜਾਵੇ।
ਅੱਛਾ ਅੱਛਾ, ਜੁੱਤੀ ਤੇ ਡਰਦੀ ਤੀ। ਹਾਂ,
ਬਸ ਹੋਰ ਸਮਾਨ ਤਾਂ ਘਰੇ ਹੈਗਾ ਹੀ, ਧਨੀਏ ਦੀ ਉਹ ਘਾਟ ਤੀ। ਵੈਸੇ ਲੈ ਤਾਂ ਗਏ ਤੇ ਪਾਪਾ ਜੀ ਘਰ ਤੋੜ ਕੇ ਵੀ ਵੀ ਚੀਰ ਕੇ ਆਇਆ ਵੀ ਇਹਦਾ।
ਉਹ ਅਲੱਗ ਕੁਛ ਹੋਰ ਆ, ਤੇਰੀ ਅਲੱਗ ਕੁਛ ਹੋਰ ਆ ਗੱਲ। ਚੱਲੀਏ।
ਮੈਂ ਕਿਹਾ ਵੀ ਚਲੋ ਤਾਜ਼ਾ ਤਾਜ਼ਾ ਹੀ ਲਿਆਉਣੀ ਫਿਰ ਤੋੜ ਕੇ।
ਹੂੰ ਨਾਲੇ ਰੋਜ਼ ਡੇ ਮਨਾ ਹੋ ਗਿਆ ਹੁਣ ਤਾਂ ਮੈਨੂੰ ਕਹਿ ਨਹੀਂ ਸਕਦੀ ਹੈਗੀ, ਦੇਖ ਲੈ ਸਰਦਾਰਨੀ।
ਉਹ ਚ ਧੁੱਪ ਲੰਘ ਗਈ, ਦੁਪਹਿਰ ਲੰਘ ਗਈ ਥੋੜਾ ਜਿਹਾ। ਪਰ ਉਹਦੇ ਤਾਂ ਹਫ਼ਤਾ ਹੋ ਗਿਆ ਜੀ ਲੰਘੇ, ਹੁਣ ਯਾਦ ਆਇਆ।
ਹੂੰ ਚੱਲ ਕੋਈ ਨਹੀਂ। ਮੈਨੂੰ ਐਂ ਦੱਸ, ਆਪਣੇ ਖੇਤ ਦਾ ਹੈ ਨਜ਼ਾਰਾ?
ਹਾਂਜੀ।
ਤਾਂ ਹੀ ਤੈਨੂੰ ਕਿਹਾ ਖੇਤ ਚ ਆ ਜੇ ਕਰ, ਘੁੰਮ ਜੇ ਕਰ, ਪਤਲੀ ਹੋ ਜੂਗੀ।
ਪਰ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਕੱਲੀ, ਫਿਰ ਮੈਨੂੰ ਥੱਕ ਗਈ ਆ।
ਲੈ ਮੈਂ ਕਹਾ ਕਿਤੇ ਇੰਜਣ ਆ ਵੀ ਟੋਚਨ ਪਾਉਣਾ ਇਹ ਡੱਬਿਆਂ ਨੂੰ ਆਪਣਾ।
ਹਾਂਜੀ, ਟਰਾਲੀ ਦਾ ਟਰੈਕਟਰ ਟਰਾਲੀ ਦਾ ਟਰੈਕਟਰ ਨਾਲ ਚੱਲਦੀ ਆ ਜੀ। ਅਰੇ ਦੇਖੀ ਵੀ ਟਰੈਕਟਰ ਤੇ ਬਿਨਾਂ ਟਰਾਲੀ ਚੱਲਦੀ ਆ।
ਨਾ ਭਾਈ ਹਰਜੀਤ, ਮੇਰੀ ਗੱਲ ਸੁਣ ਬਾਈ, ਅੱਜ ਦੀ ਵੀਡੀਓ ਸਾਡੀ ਆ ਜਿਹੜੀ ਇਹ ਚਟਨੀ ਪਰ, ਕੱਲ ਨੂੰ ਮੇਥਿਆਂ ਦੀ ਭੁੱਜੀ ਬਣਾਈ ਉਹਦੀ ਹਾਲਿਆਂ ਦੀ।
ਹਾਂਜੀ, ਉਹ ਫਾਇਦੇਮੰਦ ਹੁੰਦੀ ਜੀ ਕਹਿੰਦੇ
ਹੂੰ
ਗੋਡਿਆਂ ਗਾਡਿਆਂ ਤੇ ਵੀ, ਇਹਦਾ ਲੱਕ ਲੁੱਕ ਦੁਖਦਾ ਹੋਵੇ ਵੀ ਊਂ ਵੀ ਬਾਏ ਵੀ ਨਹੀਂ ਛੱਡਦੀ ਹੈਗੀ ਸਰੀਰ 'ਚ ਜਿਹੜੀ ਹੋ ਜਾਂਦੀ ਖਰਾਬ, ਖੂਨ ਪਤਲਾ ਕਰਦੀ।
ਹੂੰ ਹੂੰ ਖੂਨ ਵੀ ਪਤਲਾ ਕਰਦੀ ਆ ਉਹ।
ਹਾਂਜੀ।
ਠੀਕ ਨੀ?
ਆ ਵੀ ਉੱਥੇ ਮਾਸੀ ਜੀ ਨੇ ਦੱਸਿਆ ਤਾਂ ਪਤਾ ਲੱਗਿਆ, ਫਿਰ ਮੈਂ ਸੋਚ ਲਿਆ ਵੀ ਅਸੀਂ ਵੀ ਬਣਾਉਂਗੇ ਫਿਰ। ਉਹ ਕਹਿੰਦੇ ਅਸੀਂ ਬਣਾਉਂਦੇ ਹੀ ਰਹਿੰਦੇ ਹਾਂ ਅਸੀਂ ਘਰ ਦੀ।
ਹੂੰ।
ਉਹ ਹਾਲੇ ਤਾਂ ਆਪਾਂ ਪਾਈ ਵੀ ਜਾਂਦੇ ਜੀ ਸਾਗ ਵਿੱਚ। ਜਿਸ ਤਰ੍ਹਾਂ ਹੁਣ ਆਪਾਂ ਨੇ ਕੜੀ ਕੁੜੀ ਖਾਧੀ ਆਲੂ ਉਲੂ, ਫਿਰ ਉਹ ਥੋੜਾ ਜਿਹਾ ਬੈ ਕਰਦੇ ਜੀ।
ਚਲੋ ਬਾਈ, ਬਾਕੀ ਚੱਲਦੇ ਆ। ਹੂੰ, ਚਲੋ ਭਾਈ ਚੱਲਦੇ ਆ।
ਫਿਰ ਮੈਂ ਲਸਣ ਵੀ ਤਾਂ ਹੀ ਦੱਬ ਕੇ ਪਾਉਂਦੀ ਹਾਂ, ਲਸਣ ਅਦਰਕ, ਲਸਣ ਅਦਰਕ ਵੀ ਫਿਰ ਮੈਂ ਤਾਂ ਹੀ ਦੱਬ ਕੇ ਪਾ ਦਿੰਦੀ ਵੀ ਫਿਰ ਬਾਏ ਨਾ ਹੋਵੇ ਜੀ।
ਹੈਂ, ਅੱਛਾ, ਚਲੋ ਚਲੋ ਬਾਈ ਚੱਲਦੇ ਆ। ਲਓ ਭਾਈ, ਜੇ ਅਸੀਂ ਬੋਲਟ ਲੱਤਾ ਤਾਂ ਮਹਾਰਾਜ ਨੇ ਸਾਨੂੰ ਖੁਸ਼ੀਆਂ ਜੋਗੇ ਕਰਿਆ ਵੀ ਅਸੀਂ ਆਪਣੀਆਂ ਭੈਣਾਂ ਕੋਲ ਜਾ ਕੇ ਆਏ ਖੁਸ਼ੀ ਖੁਸ਼ੀ, ਹੈ ਨਾ।
ਹਾਂਜੀ, ਭੈਣਾਂ ਦੀਆਂ ਦੁਆਵਾਂ ਨਾਲ ਹੀ ਸਾਰਾ ਕੁਛ।
ਹੂੰ
ਮੈਂ ਖੁਦ ਇੱਕ ਭੈਣ ਹੋ ਕੇ ਵੀ ਆਪਣੀ ਭੈਣ ਦਾ ਭੈਣ ਦੀ ਫੀਲਿੰਗ ਸਮਝ ਸਕਦੀ ਜੀ ਵੀ ਕਿਆ ਹੁੰਦੀ ਆਪਣੇ ਪੇਕੇ ਪਰਿਵਾਰ ਪ੍ਰਤੀ, ਆਪਣੇ ਭਾਈਆਂ ਪ੍ਰਤੀ ਜੀ।
ਹੂੰ
ਵੀ ਸਵੇਰੇ ਉੱਠ ਕੇ ਇਹੀ ਅਰਦਾਸ ਕਰਦੇ ਹਾਂ ਵੀ ਠੀਕ ਠਾਕ ਹੋਵੇਂ ਸਾਰੇ, ਰਾਜੀ ਖੁਸ਼ੀ ਰਹਿਣ ਆਪਣੇ ਆਪਣੇ ਘਰ।
ਲਓ ਭਾਈ, ਇਹਦਾ ਭਾਈ ਵੀ ਕੈਨੇਡਾ 'ਚ ਹੈ, ਉਹਦੇ ਖਾਤਰ ਵੀ ਇਹ ਲੋਚਦੀ ਵੀ ਉਹਨੂੰ ਕੰਮ ਮਿਲ ਜਾਵੇ, ਹਾਲੇ ਕੰਮ ਸੈੱਟ ਨਹੀਂ ਆ ਰਿਹਾ ਉਹਦਾ।
ਹਾਂਜੀ ਹਾਂਜੀ, ਚਲੋ ਜਦੋਂ ਵਾਹਿਗੁਰੂ ਨੇ ਮਿਹਰ ਕਰਨੀ ਹੈ ਜੀ ਕਹਿੰਦੇ, ਫਿਰ ਪਤਾ ਵੀ ਨਹੀਂ ਲੱਗਦਾ ਹੈਗਾ ਜੀ।
ਹੂੰ ਹੂੰ ਹੋ ਜੂਗੀ ਮਿਹਰ।
ਹਾਂਜੀ ਹਾਂਜੀ, ਹੋਊਗੀ ਜੀ। ਜਿਹਨਾਂ ਦੀ ਨੀਤ ਸਾਫ਼ ਤੇ ਸੁੱਚੀ ਹੁੰਦੀ ਹੈ ਜੀ, ਉਹਨਾਂ ਪਰ ਤਾਂ ਫਿਰ ਮਹਾਰਾਜ ਛੱਪੜ ਪਾੜ ਕੇ ਦੇ ਦਿੰਦਾ ਉਹਨਾਂ ਨੂੰ ਤਾਂ।
ਚਲੋ ਭਾਈ। ਹੂੰ ਤੈਨੂੰ ਦੇ ਦਿੱਤਾ ਛੱਪਰ ਪਾੜ ਕੇ।
ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਦੇਵੇ ਜੀ।
ਹੂੰ ਚਲੋ ਠੀਕ ਆ ਭਾਈ, ਸਾਨੂੰ ਛੱਪਰ ਪਾੜ ਕੇ ਦਿੱਤਾ ਮਾਲਕ ਨੇ, ਸਾਡੇ ਕੋਲ ਕੁਛ ਨਹੀਂ ਤਾਂ ਹੈਗਾ।
ਹਾਂਜੀ, ਹੈ ਨਹੀਂ ਤੀ ਜੀ ਇੰਨੇ ਜੋਗੇ ਹੈ ਨਹੀਂ ਤੇ ਵਾਹਿਗੁਰੂ ਨੇ ਜਿੰਨੇ ਜੋਗੇ ਕਰਤੇ।
ਹਾਂ, ਹੈ ਨਹੀਂ ਤਾਂ ਅਸੀਂ ਐਵੇਂ ਕਹੀਏ ਵੀ ਦਿੱਤਾ ਸਾਨੂੰ ਮਹਾਰਾਜ ਨੇ, ਠੀਕ ਨਹੀਂ ਕਿਹਾ ਤਾਂ ਦਸ ਮਹੀਨੇ ਦੋ ਮਹੀਨੇ ਪਹਿਲਾਂ ਆ ਵੀ ਨਹੀਂ ਅਸੀਂ ਦਾਤ ਸੋਚੀ। ਚਲੋ ਹੈ ਮਿਹਨਤ ਦੇ ਹੀ ਗੱਲ ਆ, ਕਿਉਂਕਿ ਬਾਈ ਦੇਖੋ ਆ ਮਿਹਨਤ ਆ ਹੁਣ ਨਾ ਜੇ ਮਹਾਰਾਜ ਨੇ ਸੁੱਖ ਰੱਖੀ ਆ, ਮਿਹਨਤ ਦੇ ਪੈਸੇ ਹੀ ਆ ਆਪਣੇ। ਆ ਫਸਲ ਦਾ ਆਪਾਂ ਨੂੰ ਭਾਅ ਹੁੰਦਾ ਏ, ਚਾਹੇ ਦਿਹਾੜੀਦਾਰਾਂ ਨੂੰ ਸ਼ਾਮ ਨੂੰ ਪੰਜ ਵਜੇ ਭਾਅ ਹੁੰਦਾ ਵੀ ਮੈਨੂੰ ਪੰਜ ਸੌ ਮਿਲ ਜਾਣਾ।
ਹਾਂਜੀ, ਉਹ ਵੀ ਦੇਖ ਲਓ ਹੁਣ ਕਿੰਨੀ ਵੱਧਦੀ ਹੈ, ਫਿਰ ਇੱਕ ਦਾਣਾ ਇੱਕ ਇੱਕ ਦਾਣਾ ਕਰਕੇ ਬੀਜਦੇ ਆਪਾਂ ਤੇ ਹੁਣ ਦੇਖ ਲਓ ਬੱਲਾਂ ਭਰ ਭਰੀਆਂ ਖੜੀਆਂ ਦਾਣਿਆਂ ਦੀਆਂ।
ਹੂੰ ਚਲੋ ਚੱਲੀਏ। ਬਾਕੀ ਭਾਈ ਸੱਚੀ ਗੱਲ ਆ, ਦੇਖ ਲਓ ਥੋੜ੍ਹਾ ਜਿਹਾ ਆਹ ਦਾਣਾ ਦਾਣਾ ਕਰਕੇ ਭਰੀ ਤਾਂ ਪਈ ਆ।
ਸੋਏ ਵੀ ਲੈ ਲਵਾਂ ਜੀ?
ਹੈਂ,
ਸੋਏ ਵੀ ਲੈ ਲਵਾਂ?
ਲੈ ਇਹ ਸੋਆ ਥੋੜ੍ਹਾ ਜਿਹਾ ਤੋੜ ਲੈ, ਪਾਈ ਜੂਗਾ ਚਟਣੀ ਚ ਪਾ ਲੈ। ਹੁਣ ਕਮੈਂਟਾਂ 'ਚ ਖਾਈ ਜਾਈ ਆਪਣਾ ਜਿਹੜਾ ਭਾਈ ਕਮੈਂਟਾਂ 'ਚ ਦੱਸਣਾ ਸੋਏ ਵੀ ਲੱਗੀ ਤੋੜਨ, ਪਾ ਲੈ ਪੱਤਾ ਹੁਣ, ਤੋੜ ਲੈ ਤੋੜ ਲੈ।
ਨਹੀਂ ਜੋ ਰਹਿਣ ਦੇ ਵੀ ਕਿਤੇ ਬੇਸਵਾਦੀ ਨਾ ਹੋਵੇ।
ਹੈਂ, ਚਲ ਫਿਰ ਐਟਮਾਂ ਭਾਈ ਸਾਰੀਆਂ ਬੀਜੀਆਂ ਵੀਆਂ ਜੀ ਨੇ। ਜਿਹੜੀ ਮੋੜ ਲਵਾਂ?
ਮੋੜ ਲਓ ਜੀ ਬੋਲਟ।
ਨਹੀਂ ਤੂੰ ਹੀ ਮੋੜ ਲੈ।
ਭਾਰਾ ਬਹੁਤ ਆ, ਭਾਰਾ ਬਹੁਤ ਆ।
ਹੈਂ, ਦੇਖ ਲੈ, ਸਿਖਾ ਦਿੰਦਾ ਤੈਨੂੰ।
ਨਹੀਂ ਜੀ, ਮੈਂ ਤਾਂ ਸਕੂਟਰੀ ਨਹੀਂ ਸਿੱਖੀ ਹੈਗੀ।
ਆਹ ਤੇਰਾ ਕੋਈ ਪਤਾ ਨਹੀਂ ਹੈਗਾ, ਕਿਤੇ ਸਹੁਰਿਆਂ ਹੀ ਮਿਲੇ ਰੋਟੀ ਸਾਨੂੰ ਪਕਾਉਣੀ ਪਵੇ, ਅਸੀਂ ਉਹ ਸਿੱਖ ਲੈਂਦੇ ਇਹਦੇ ਨਾਲ ਤੇ।
ਹਾਂਜੀ, ਤਾਂ ਹੀ ਤਾਂ ਸਕੂਟਰੀ ਨਹੀਂ ਸਿੱਖੀ ਫਿਰ ਮੈਂ।
ਹੈਂ,
ਵੀ ਤੁਹਾਨੂੰ ਮੈਂ ਲੈ ਕੇ ਜਾਊਂਗੀ ਜਿੱਥੇ ਜਾਊਂਗੀ।
ਚੱਲ ਚਲੋ ਬਾਈ ਚੱਲਦੇ ਆ ਘਰ, ਬਾਕੀ ਚੱਲੀ ਜਾਂਦੇ ਕੰਮ, ਖੁਸ਼ੀ ਖੇੜੇ।
ਬਸ ਸਕੂਲਾਂ ਦੀ ਵੈਨਾਂ ਲੱਗ ਗਈਆਂ ਜੀ ਬੱਸਾਂ ਹੁਣ ਬੱਚਿਆਂ ਦੇ।
ਚੱਲ ਚੱਲ ਫਿਰ ਆਪਾਂ ਮੂਹਰਾਂ ਨੂੰ ਮਿਲਦੇ। ਚੱਲ ਲੋ ਭਾਈ ਪਹੁੰਚ ਗਏ ਘਰ। ਘਰ ਪਹੁੰਚਦੇ ਨੂੰ ਦੇਖੋ ਇੱਧਰ। ਹਾਂ ਬਈ ਦਿਖਾਈਆਂ ਕਿਆ ਹੈ?
ਪਾਲੇ ਜੀ।
ਲੋ ਭਾਈ ਆ ਪਾਰਲੇ ਜੀ, ਕਹਿੰਦੇ ਆਹ ਜਿਹੜਾ ਪਾਰਲੇ ਜੀ ਪਰ ਨਾ ਆਹ ਫੋਟੋ ਹੈ, ਕਹਿੰਦੇ ਬੰਦਾ ਬਜ਼ੁਰਗ ਹੋ ਗਿਆ। ਇੱਧਰ ਸਤਿ ਸ਼੍ਰੀ ਅਕਾਲ ਬੁਲਾ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਂ, ਮੰਮੀ ਨਹੀਂ ਮਿਲੀ ਕਦੇ?
ਤੇ
ਹੂੰ ਜਸ਼ਨ, ਮੰਮੀ ਨਹੀਂ ਮਿਲੀ?
ਲਾਡ ਕਰਦਾ ਹੈ ਜੀ ਹੁਣ ਸਕੂਲ ਤੇ ਆ ਕੇ।
ਹੂੰ
ਮਿਲਦਾ ਹੀ ਹੁੰਦਾ ਸਕੂਲ ਤੇ ਆ ਕੇ, ਸਕੂਲ ਨੂੰ ਮਿਲਣ ਲੱਗਿਆ ਵੀ ਮਿਲਦਾ ਹੁੰਦਾ।
ਹਾਂਜੀ।
ਹਾਂ,
ਕਹਿੰਦਾ ਛੇਤੀ ਚਾਹ ਬਣਾ ਦੇ।
ਟਿਊਸ਼ਨ ਜਾਣਾ ਹੈ।
ਹਾਂਜੀ।
ਲੈ ਫੜਾ ਦੀ। ਕੋਈ ਨੀ।
ਪਾਰਲੇ ਜੀ ਖਾ ਕੇ, ਚਾਹ ਪੀ ਕੇ ਟਿਊਸ਼ਨ ਚੱਲ ਜਾਂਦੇ।
ਹੂੰ ਹੂੰ
ਜੀ ਤੂੰ ਕੁਟਾਈ ਕਰੀ ਤੀ ਵੀਰੇ ਦੀ?
ਨਹੀਂ, ਮੈਂ ਨਹੀਂ ਕਰੀ।
ਹੂੰ
ਮੈਂ ਤਾਂ ਭੁੱਲ
ਜੂੜਾ ਖੋਲੀ ਬੈਠਾ ਵਾ ਜੀ ਆਉਂਦੇ ਨੂੰ।
ਚੱਲ ਕੋਈ ਨਹੀਂ।
ਦੁਬਾਰਾ ਕਰਿਆ ਗੁੰਦ ਕੇ ਫਿਰ।
ਚਲੋ ਭਾਈ, ਚੱਲਦਾ ਇਹ ਕੰਮ। ਚੱਲ ਫਿਰ, ਚੱਲ ਫਿਰ ਸਰਦਾਰਨੀ, ਚਾਹ ਬਣਾ ਦੇ, ਫਿਰ ਤੇ ਬਾਅਦ ਲੱਗੀ ਹੈ ਚਟਣੀ ਨੂੰ।
ਠੀਕ ਹੈ ਜੀ।
ਠੀਕ ਹੈ। ਲੋ ਭਾਈ, ਨਿਆਣੇ ਖੜੇ ਆਪਣੇ ਘਰ।
ਪਰ ਅੱਜ ਕੀ ਬਣਾਵਾਂ? ਚਟਨੀ ਖਾ ਲੂੰਗਾ? ਹਾਂ। ਹਾਂ,
ਪੁਦੀਨੇ ਦੀ ਚਟਨੀ।
ਹੂੰ
ਅੱਜ ਜਸ਼ਨ ਦੀ ਤਾਂ ਫੇਵਰਟ ਪੁਦੀਨੇ ਦੀ ਚਟਨੀ, ਪਰ ਹੁਣ ਅਜੇ ਵੀ ਨਾ ਨੁੱਕਰ ਕਰਦਾ ਹੈ।
ਬਣਾ ਦਈਏ।
ਪਿਆਜ਼ ਪਾ ਕੇ।
ਹਾਂ।
ਹੂੰ ਹੂੰ ਪੁਦੀਨੇ ਦੀ
ਹਾਂਜੀ।
ਨਹੀਂ, ਸਾਗ
ਚਟਨੀ ਦੇਖ ਲੈ, ਮੌਸਮ ਬਦਲਿਆ, ਧੁੱਪ ਹੋਈ ਹੈ ਬਾਈ, ਪੁਦੀਨੇ ਦੀ ਚਟਨੀ ਪਰ ਆ ਕੇ ਨਾ ਐਨ ਕੰਮ ਇਹ ਸਵਾਦ ਲੱਗਣ ਲੱਗ ਗਈ ਹੈ ਨਾ ਜਸ਼ਨ।
ਹਾਂਜੀ।
ਹਾਂਜੀ।
ਸਾਗ ਬਣਾਉਣਾ?
ਨਹੀਂ।
ਲੈ ਹਾਂ ਵੀ ਸਾਗ।
ਸਾਗ ਤਾਂ ਹੁਣ ਮਨ ਮਨ ਮੋੜ ਕੇ ਜਾਊਗਾ ਸਾਰਿਆਂ ਦੇ।
ਚੱਲ ਕੋਈ ਨਹੀਂ, ਚਲੋ ਭਾਈ ਚੱਲਦਾ ਇਹ ਕੰਮ। ਠੀਕ ਨੀ। ਲੋ ਭਾਈ, ਕਹਿੰਦੀ ਲੱਗਣੇ ਪੰਜ ਮਿੰਟ ਲੱਗਦੇ ਆ ਮੈਨੂੰ ਵੀ, ਲਾਊਗੀ ਇਹ ਅੱਧਾ ਘੰਟਾ। ਹੈਂ
ਨਹੀਂ, ਟਾਈਮ ਨਹੀਂ ਜੀ ਜ਼ਿਆਦਾ ਲੱਗਣਾ ਹੈਗਾ।
ਹੂੰ।
ਬਸ ਥੋੜਾ ਜਿਹਾ ਚੀਰ ਚੂਰ ਚ ਇਹ ਆ ਵੀ ਕੁੱਟ ਤਾਂ ਜ਼ਿਆਦਾ ਹੋ ਜਾਣੀ ਜੀ, ਕਿਉਂਕਿ ਆ ਛੋਟੇ ਕਰ ਲਏ ਨਾ ਧਨੀਆ ਧੁਨੀਆ ਦੇ ਚੀਰ ਕੇ।
ਲੈ ਭਾਈ, ਹਥਿਆਰ ਵੀ ਲਿਆਂਦਾ ਤੇਰਾ।
ਹਾਂਜੀ, ਫਿਰ ਤਿਆਰੀ ਕਰਕੇ ਬੈਠੀ ਸੀ ਜੀ, ਮੈਂ ਕਿਹਾ ਫਿਰ ਗੇੜੇ ਲੱਗਣ ਤੇ ਵਾਰ ਵਾਰ ਅੰਦਰ ਨੂੰ।
ਹੂੰ
ਬੱਚੇ ਸਕੂਲ ਭੇਜਤੇ ਜੀ ਟਿਊਸ਼ਨ ਤੇ, ਹੁਣ ਮੈਂ ਕਿਹਾ ਚਟਨੀ ਨਾ ਦੇਖੀਏ ਦੋ ਵਾਰ।
ਟਿਊਸ਼ਨ ਭੇਜਤੇ?
ਹਾਂਜੀ, ਟਿਊਸ਼ਨ ਚਲੇ ਗਏ।
ਹੂੰ ਲੋ ਭਾਈ, ਆਹ ਆਈਟਮਾਂ ਪੈਣੀਆਂ, ਪਿਆਜ਼, ਆਦਾ।
ਹਾਂਜੀ।
ਹਾਂ।
ਹਰੀਆਂ ਮਿਰਚਾਂ, ਪਿਆਜ਼ ਜੀ, ਆਦਾ, ਬਸ ਆਹ ਪੁਦੀਨਾ।
ਹੂੰ।
ਵੈਸੇ ਬਣਾ ਤਾਂ ਇਹਨੂੰ ਮਿਕਸੀ 'ਚ ਵੀ ਸਕਦੇ ਤੇ ਜੀ, ਪਰ ਜਿਹੜੇ ਕੁੰਡੀ ਸੋਟੇ ਦਾ ਇਹਦਾ ਸਵਾਦ ਵੱਖਰਾ ਹੀ ਹੁੰਦਾ ਜੀ। ਪਰ ਉਹ 'ਚ ਥੋੜ੍ਹੀ ਜ਼ਿਆਦਾ ਬਰੀਕ ਹੋ ਜਾਣੀ ਤੀ ਵੀ ਜਿਸ ਤਰ੍ਹਾਂ ਕਹਿ ਦਿੰਦੇ ਮਹਿੰਦੀ ਟਾਈਪ ਹੋ ਜਾਣੀ ਤੀ।
ਹੂੰ
ਫਿਰ ਉਹ ਦੇਖਣ ਨੂੰ ਵੀ ਨੀ ਚੰਗੀ ਜਿਹੀ ਲੱਗਦੀ, ਥੋੜ੍ਹੀ ਜਿਹੀ ਖੜਵੀਂ ਜਿਹੀ ਵਧੀਆ ਲੱਗਦੀ ਚਟਨੀ ਤਾਂ।
ਹੂੰ ਹੂੰ
ਵੀ ਕੱਲੀ ਕੱਲੀ ਚੀਜ਼ ਦਾ ਸਵਾਦ ਆਵੇ ਵਿੱਚ, ਪਿਆਜ਼ ਦਾ ਅਲੱਗ, ਇਹਨਾਂ ਦਾ ਅਲੱਗ।
ਹੂੰ
ਅੱਗੇ ਬਹੁਤ ਬਣਾਏ ਕਰਦੇ ਜੀ, ਵੀ ਸਬਜ਼ੀਆਂ ਸੁਬਜ਼ੀਆਂ ਤਾਂ ਹੁਣੀ ਹੁਣੀ ਚੱਲ ਪਈਆਂ ਜੀ। ਅੱਗੇ ਇਹਨਾਂ ਨਾਲ ਹੀ ਸਾਰ ਲਿਆ ਕਰਦੇ ਹੁੰਦੇ ਸੀ। ਨਾਲ ਨੂੰ ਲੱਸੀ ਬਣਾ ਲੈਣੀ, ਕੱਚੀ ਲੱਸੀ ਦੁੱਧ ਪਾ ਕੇ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਕਾਲਾ ਨੂਣ ਪਾ ਲੈਣਾ, ਬਾਲਟੀ ਭਰ ਭਰ ਕੇ ਬਾਲਟੀਆਂ ਪੀ ਜਾਇਆ ਕਰਦੇ ਤੇ।
ਲਓ ਭਾਈ, ਇਹ ਹੋ ਗਿਆ।
ਪਾਣੀ ਰੱਖੀਆਂ ਰੋਟੀਆਂ ਬਣਾ ਲੈਣੀਆਂ ਨਾਲ ਨੂੰ।
ਦੋ ਗੱਲਾਂ ਤੋਂ ਤੱਕ ਇੱਕ ਗੱਲਾਂ?
ਦੋ ਵਾਰ ਧੋ ਲਿਆ ਜੀ।
ਹੂੰ ਹੂੰ
ਇੱਕ ਵਾਰ ਖੇਤ ਤੇ ਲਿਆ ਕੇ ਧੋ ਕੇ ਰੱਖਿਆ, ਫਿਰ ਰੱਖਿਆ ਹੋਇਆ, ਹੁਣ ਜਦ ਚਟਨੀ ਕੁੱਟਣ ਲੱਗੇ, ਹੁਣ ਇੱਕ ਵਾਰ ਦੁਬਾਰਾ ਫੇਰ ਧੋ ਲਿਆ।
ਚੀਜ਼ ਤਾਂ ਵਧੀਆ ਹੈ ਬਾਈ।
ਹਾਂਜੀ, ਵੈਸੇ ਆਪਣੇ ਸਰੀਰ ਵਾਸਤੇ ਵੀ ਠੀਕ ਆ ਜੀ, ਫਾਇਦੇਮੰਦ ਆ ਇਹ।
ਤੂੰ ਕਹਿੰਦੀ ਪਾ ਹੂੰ
ਪੁਦੀਨਾ ਤਾਂ ਹਾਜ਼ਮਾ ਸੈੱਟ ਰੱਖਦਾ ਜੀ।
ਹੂੰ ਆ ਲਓ ਵਾ ਬਾਈ ਵਾਹ, ਇਹ ਪੁਦੀਨੇ ਕੀ ਪੱਤੀ ਟੁੱਟਿਆ ਵਾ ਬਾਈ।
ਤੇ ਆਪਣੇ ਸਰੀਰ ਵਾਸਤੇ ਵੀ ਫਾਇਦੇਮੰਦ।
ਇਹ ਫੋਨ ਚ ਕਿਆ ਚੱਕਰ ਆ ਗਿਆ, ਸਫਾਈ ਕਰ ਨਹੀਂ ਦੇ ਰਿਹਾ। ਆ ਜਾ ਆ ਜਾ, ਪਤਾ ਨਹੀਂ ਕਿਆ ਚੱਕਰ ਹੈ।
ਇਹ ਠੰਡ ਕਰਕੇ ਹੋਇਆ ਵਾ ਜੀ ਥੋੜਾ ਜਿਹਾ।
ਹੈਂ,
ਕੁਛ ਟੁੱਟਿਆ ਵਾ ਇਹ ਦੁਪਹਿਰੇ ਦਾ ਏ, ਹੁਣ ਦੁਪਹਿਰ ਤੇ ਦੋ ਤਿੰਨ ਘੰਟੇ ਟੱਪ ਗਏ ਜੀ ਟੁੱਟੇ ਹੋਏ।
ਬਸ ਮੋਟਾ ਮੋਟਾ ਤੋੜ ਲੈ, ਇਹ ਇੰਨੇ ਬਰੀਕ ਚ ਕਾਹਨੂੰ ਜਾਂਦੀ ਹੈ ਤੂੰ? ਤੂੰ ਤਾਂ ਐਂ ਲੱਗੀ ਵੀ ਤੋੜਨ ਜਿੱਕਣਾ ਕਿਤੇ ਹੁੰਦਾ ਇਹ ਲੋਹਗੜ੍ਹ। ਨਾ ਭਾਈ, ਅੱਜ ਚੱਲੂ। ਮੈਂ ਕਹਿੰਦਾ ਬੇੜੇ ਵਾਲੀ ਰੋਟੀ ਬਣਾ ਦੇ, ਦੇਖੀ ਜਾਊਗੀ ਮੋਟੀ ਮੋਟੀ ਜੀ।
ਹਾਂਜੀ, ਅਸੀਂ ਖਾਧੀਆਂ ਹੋਈਆਂ ਬਾਜਰੇ ਦੀਆਂ ਬਣਾਏ ਕਰਦੇ ਤੇ ਹਰੀਆਂ ਹਰੀਆਂ ਜਿਹੀਆਂ ਰੋਟੀਆਂ।
ਮੈਂ ਵੀ ਖਾਈ, ਮੈਂ ਬਾਜਰੇ ਦੀ ਨਹੀਂ ਖਾਧੀ ਵੀ ਹੈਗੀ ਐਵੇਂ।
ਜਿਸ ਤਰ੍ਹਾਂ ਮੱਕੀ ਟਾਈਪ ਦੀਆਂ ਬਣਦੀਆਂ ਰੋਟੀਆਂ।
ਹੂੰ
ਆਹ ਤਾਂ ਮੱਕੀ ਦੀ ਰੋਟੀ ਵੀ ਵਧੀਆ ਲੱਗੂਗੀ ਜੀ ਨਾਲ।
ਨਹੀਂ ਨਹੀਂ, ਤੂੰ ਕਣਕ ਦੀ ਬਣਾਈ, ਮੱਕੀ ਦੀ ਰੋਟੀ ਨਹੀਂ ਹੈ ਚੰਗੀ।
ਦੋਹੇ ਚੱਲੂਗੀਆਂ ਜੀ ਨਾ, ਕਣਕ ਦੀ ਲੈਣੀ ਹੋਈ ਕਣਕ ਦੀ ਜੀ, ਜਿਹਨੇ ਮੱਕੀ ਦੀ ਲੈਣੀ ਹੋਈ ਮੱਕੀ ਦੀ।
ਹੂੰ ਲਓ ਭਾਈ, ਆਹ ਕੁੰਡੀ ਦੇ ਵਿੱਚ ਕਹਿੰਦੇ ਖੜਾ ਸੋਟਾ। ਸੋਟਾ ਇਹ ਬਹੁਤ ਪੁਰਾਣਾ।
ਇਹ ਕੁੰਡੀ ਸਾਂਭੀ ਵੀ ਹੈ ਜੀ ਇਹ।
ਹੂੰ
ਸਾਂਭ ਸੰਭਾਲ ਨਾਲ ਰੱਖੀ ਵੀ ਜੀ ਕੁੰਡੀ, ਘੜੀ ਚ ਲੋੜ ਪੈ ਜਾਂਦੀ ਇਹਦੀ।
ਹੂੰ ਸੋਟਾ ਇਹ ਭਾਈ ਬਹੁਤ ਪੁਰਾਣਾ।
ਕੁਛ ਬਾਹਰ ਬੈਠ ਕੇ ਤਾਂ ਲੱਗੇ ਜੀ ਕੁੱਟਣ, ਅੰਦਰ ਫਿਰ ਟਾਈਲਾਂ ਟੂਲਾਂ ਦਾ ਰਹਿੰਦਾ ਨਾ ਥੋੜਾ ਜਿਹਾ ਵੀ ਬਚਾ ਕੇ ਕਰਨਾ ਪੈਂਦਾ ਕੰਮ।
ਹੂੰ ਬਾਕੀ ਵਰਤ ਵੀ ਹੋਈ ਜਾਂਦਾ ਬਾਈ ਇਹ, ਆਹ ਦੇਖ ਲਓ ਤੁਸੀਂ, ਦੇਖ ਲੈਣਾ ਆਹ ਲੈ।
ਹਰਾ ਲੂਣ ਮਿਰਚ ਦਾ ਅੱਧਾ ਤਾਂ ਹਰ ਵਕਤ ਕੁੱਟਿਆ ਹੋਇਆ ਪੈਂਦਾ ਜੀ।
ਹੂੰ, ਇਹ ਮੈਂ ਕਹਿੰਦਾ ਸੋਟਾ ਪਤਾ ਨਹੀਂ ਨਿੰਮ ਦਾ ਏ, ਜੱਦਾ ਦੇਖਦਾ ਮੈਂ ਕਹਿੰਦਾ ਅਸੀਂ ਛੋਟੇ ਛੋਟੇ ਤੇ ਇਹੋ ਜਿਹਾ ਹੀ ਇਹ, ਠੀਕ ਨਹੀਂ? ਪਰ ਤਾਂ ਇੱਕ ਹੈਂ
ਇਹ ਚੀਜ਼ਾਂ ਜਾਂਦੀਆਂ ਨਹੀਂ ਛੇਤੀ, ਚੀਜ਼ਾਂ ਇਹ ਭਾਰੀਆਂ ਬਣੀਆਂ ਵੀ ਹੁੰਦੀਆਂ, ਜਾਂਦੀਆਂ ਨਹੀਂ ਛੇਤੀ।
ਉਹੀ ਕਹਿੰਦਾ ਮੈਂ ਜੱਦਾ ਹੀ ਦੇਖਦਾ, ਇਹ ਜੱਦਾ ਹੀ ਇੱਕਣਾ ਹੀ ਉੱਪਰ ਤੇ ਇੱਕਣਾ ਕਾਲਾ ਜਾਂ ਚਿੱਟਾ ਹੋਇਆ ਹੁਣ ਨਹੀਂ, ਇੱਕਣਾ ਹੀ ਹੈ ਬਸ। ਇਹ ਦੇਖ ਲਓ ਬਾਈ, ਬਹੁਤ ਕੁੰਡੀ ਵਰਤ ਹੋਈ ਹੈ ਇਹ।
ਹਾਂਜੀ, ਅੱਗੇ ਰੋਜ਼ ਹਰੇਕ ਜਿਸ ਤਰ੍ਹਾਂ ਹੁਣੀ ਚੱਲ ਪਏ ਜੀ ਮਸ਼ੀਨਾਂ ਮਸਾਲੇ ਵਾਲੀਆਂ, ਚੌਪਰ ਚੁੱਪਰ ਜੇ।
ਹੂੰ
ਅੱਗੇ ਕੁੰਡੀ ਸੋਟੀ ਦੇ ਵਿੱਚੇ ਕੁੱਟ ਲਿਆ ਕਰਦੇ ਹੁੰਦੇ ਤੇ ਮਸਾਲਾ ਜਿਹੜਾ ਸਬਜ਼ੀ ਨੂੰ ਤੜਕਾ ਲਾਉਣਾ, ਉਹ ਕੁੱਟ ਕੇ ਸ- ਤੜਕਾ ਲਾਇਆ ਕਰਦੇ ਸੀ ਸਬਜ਼ੀਆਂ ਨੂੰ।
ਹੂੰ
ਆਹ ਤਾਂ ਹੁਣੀ ਮਸ਼ੀਨਾਂ ਮਸ਼ੂਨਾਂ ਦੀ ਚੱਲ ਪਈਆਂ ਵੀ ਪਿਆਜ਼ ਅਲੱਗ ਕਰਦੇ, ਦੂਏ ਲੋਟ ਅਲੱਗ ਕਰਦੇ।
ਜੇ ਲੜਾਈ ਹੋ ਗਈ ਸੋਟਾ ਫੇਰ ਵੀ ਦਿੰਦੇ ਤੇ ਹਨਾ।
ਹਾਂਜੀ,
ਹੂੰ
ਫਿਰ ਤਾਂ ਜ਼ਿਆਦਾ ਕੰਮ ਵੱਧ ਜਾਂਦਾ ਤਾ।
ਹੂੰ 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 ਚਲੋ ਭਾਈ, ਪ੍ਰੋਸੈਸ ਸ਼ੁਰੂ ਹੈ। ਲੋ ਚਲੋ ਭਾਈ, ਇਹ ਵੀ ਇੱਕ ਜ਼ਿੰਦਗੀ ਦਾ ਰਹੱਸ ਉਹ ਹੈ ਵੀ ਕਹਿੰਦਾ ਨਹੀਂ ਹੁੰਦਾ। ਬੇਬੇ ਮੰਮੀ ਕਿਹਾ ਕਰਦੀ ਸੀ, ਦੂਰ ਹੋ ਜਾਓ, ਜ਼ਹਿਰ ਹੋਇਆ, ਅੱਖਾਂ 'ਚ ਪੈ ਜਾਣੀਆਂ ਮਿਰਚਾਂ।
ਹਾਂਜੀ,
ਬਹੁਤ ਉਹਨੇ ਕਿਹਾ ਸਾਨੂੰ ਬਈ ਹਰਜੀਤ।
ਸਾਨੂੰ ਵੀ ਕੋਲ ਨਹੀਂ ਤੇ ਆਉਣ ਦਾ ਹੀ ਕਰਦੇ ਜਿੰਨੀ ਦੇਰ ਮਸਾਲਾ ਕੁੱਟ ਹੋਏ ਕਰਦਾ।
ਹੁਣ ਤਾਂ ਬਹੁਤ ਫਰਕ ਪੈ ਗਿਆ, ਆਪਣੇ ਨਿਆਣਿਆਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ।
ਅੱਗੇ ਮਿਰਚ ਵੀ ਬਹੁਤ ਕੌੜੀ ਹੋਏ ਕਰਦੀ ਸੀ, ਹੁਣ ਤਾਂ ਮਿਰਚਾਂ ਦਾ ਬੀਜ ਬੀਜ ਦਾ ਫਰਕ ਹੋ ਗਿਆ ਜੀ।
ਵੀ ਕਹਿਣ ਦਾ ਚਲੋ ਲੋਕਾਂ ਨੇ ਵੀ ਲੋਕ ਦੇਖਣ ਵਾਲੇ ਵੀ ਦੇਖਦੇ ਵੀ ਇਹ ਚੀਜ਼ਾਂ ਤੋਂ ਅਸੀਂ ਬਹੁਤ ਦੂਰ ਹੋ ਚੁੱਕੇ ਆ।
ਕਈ ਊਂ ਫਲਾਵਟ ਵਿੱਚ ਮਿਰਚ ਹੁੰਦੀ ਆ।
ਇਹ ਵਰਤਦੇ ਨਹੀਂ, ਮਿਕਸੀ ਘੁਰਰ ਦੇ ਕੇ ਕਰਨਾ ਮਸਾਲਾ ਤਿਆਰ।
ਹਾਂਜੀ ਹਾਂਜੀ, ਉਹੀ ਆ, ਮਿਕਸੀ ਵਿੱਚ ਤਾਂ ਪੰਜ ਮਿੰਟ ਵੀ ਨਹੀਂ ਤੇ ਲੱਗਣੇ ਹੈਗੇ, ਉਹ ਕੁੰਡੀ ਸੋਟੇ ਤਾਂ ਫਿਰ ਵੀ ਪੰਜ ਮਿੰਟ ਲੱਗ ਜਾਣੇ ਆ। ਉਹ ਤਾਂ ਦੋ ਗੇੜੇ ਦੇ ਕੇ ਮੈਂ ਨਾ ਇਹਨੂੰ ਬਣਾ ਦੇਣਾ ਤਾਂ ਸਾਗ ਮੰਗਣਾ ਚਟਣੀ, ਫਿਰ ਉਹ ਥੋੜੀ ਜਿਹੀ ਥੋੜੀ ਅਜੀਬ ਲੱਗਦੀ ਹੈ ਜੀ।
ਹੂੰ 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 ਲੈ ਭਾਈ ਚੱਕ, ਲਾਲ ਮਿਰਚ ਤਾਂ ਪਾਉਣੀ ਨਹੀਂ ਹੈ ਨਾ, ਹਰੀ ਮਿਰਚ ਪੈ ਗਈ ਹੈ ਨਾ।
ਨਹੀਂ ਨਹੀਂ,
ਚਲੋ
ਲਾਲ ਤਾਂ ਘੱਟ ਹੀ ਵਰਤੋ ਜੀ, ਖਰਾਬ ਕਰਦੀ ਹੈ।
ਹੂੰ ਚਲ ਬਾਕੀ ਭਾਈ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਇਹ ਚੀਜ਼ ਲਾਈਕ ਕਰਦਾ, ਵੀ ਅਸੀਂ ਤਾਂ ਇਹਨੂੰ ਲਾਈਕ ਕਰਦੇ ਆ। ਲਓ ਭਾਈ ਆਹ ਆਵਾਜ਼ ਹੈ ਨਾ ਜਿਹੜੀ, ਆਹ ਆਵਾਜ਼ ਇਹਨੂੰ ਮੰਨ ਗਏ। ਹੈਂ
ਅੱਗੇ ਜਦ ਆਪਾਂ ਸਕੂਲ ਪੜ੍ਹਦੇ ਹੁੰਦੇ ਸੀ, ਫੱਟੀਆਂ ਹੁੰਦੀਆਂ ਤੀਆਂ ਦੇਖ ਲਓ।
ਹੂੰ ਹਾਂ।
ਹੁਣ ਬੱਚਿਆਂ ਨੂੰ ਪਤਾ ਹੀ ਨਹੀਂ ਕਿਆ ਚੀਜ਼ ਤਾਂ ਫੱਟੀਆਂ, ਕ- ਉਹਦੇ ਕਨੌਰੇ ਘੜਨੇ ਖੜਦੇ ਕਾਨੇ ਕੱਢ ਕੱਢ ਕੇ, ਲੱਭ ਲੱਭ ਕੇ ਪਹਿਲਾਂ ਉੱਗੜਨੀਆਂ।
ਮੈਨੂੰ ਆਸਟ੍ਰੇਲੀਆ ਵਾਲੇ ਵੀਰ ਦਾ ਫੋਨ ਆਇਆ, ਉਹਨੇ ਪੁਰਾਣੀ ਗੱਲ ਤੋਰ ਲਈ। ਕਹਿੰਦਾ ਉਹ ਟਾਈਮ ਵੀ ਸਾਡੇ ਯਾਦ ਆ, ਕਹਿੰਦਾ ਜਦੋਂ ਘੁੱਗੂ ਲੱਗਦੇ ਹੁੰਦੇ ਤੇ ਦੇਖ ਲੈ ਬੈਠਿਆਂ ਨੂੰ, ਚਾਹੇ ਬਾਈ ਉਹ ਵੀਹ ਬਾਈ ਸਾਲ ਹੋ ਗਏ ਬਾਹਰ ਗਿਆ ਨੂੰ, ਪਰ ਚਲੋ ਤੁਸੀਂ ਵੀ ਜੋ ਦੇਖਦੇ ਆ ਬਾਹਰ ਸਾਰੀ ਵੀ ਹੈਗੀ ਆ ਗੱਲ, ਵੀ ਬੰਦਾ ਗੱਲ ਯਾਦ ਕਰ ਲੈਂਦਾ ਹਨਾ। ਲੈ ਭਾਈ ਆ ਦੇਖੋ, ਆਹ ਇਹ ਚੀਜ਼ ਕਹਿੰਦੇ ਆਪਣੇ ਘਰ ਬੈਠੇ ਹੋਵੇ।
ਹੁਣ ਤਾਂ ਬੱਚਿਆਂ ਦਾ ਸਿਲੇਬਸ ਬਹੁਤ ਹੋ ਗਿਆ ਜੀ, ਬੈਗ ਨਹੀਂ ਚੱਕ ਹੁੰਦੇ ਬੱਚਿਆਂ ਤੇ, ਇੰਨੀਆਂ ਕਿਤਾਬਾਂ ਹੋ ਗਈਆਂ।
ਹੂੰ ਹੂੰ
ਆਪਾਂ ਤਾਂ ਇੱਕ ਫੱਟੀ ਹੋਏ ਕਰਦੀ ਤੀ, ਉਹੀ ਧੋ ਕੇ ਲੈ ਜਾਂਦੇ ਤੇ।
ਆ ਦੇਖਾਂ ਐਂ ਲੱਗੀ ਬਾਹਰ ਗਏ ਨੂੰ ਮਿਰਚ।
ਪਹਿਲਾਂ ਉੱਗੜਦੇ ਤੇ ਹੁੰਦੇ ਤੇ ਜੀ, ਪਹਿਲਾਂ ਧੋਣੀ ਉਹ ਗਾਜਣੀ ਨਾਲ ਫਿਰ।
ਮੈਨੂੰ ਲੱਗਦੀ ਤਾਂ ਗੱਲਾਂ 'ਚ ਦਾਰ ਦੇਣਾ, ਚਟਣੀ ਤੇਰੀ ਘੰਟੇ 'ਚ ਬਣਨੀ ਆ ਤੇਰੀ ਸਪੀਡ।
ਨਾ ਆਪਾਂ ਨੂੰ ਕਿਹੜਾ ਕਾਹਲੀ ਹੈ ਜੀ ਫਿਰ।
ਹੈਂ
ਫਿਰ ਮੈਂ ਦੱਸ ਤਾਂ ਦਿੱਤਾ ਜੀ ਵੀ ਜੇ ਪੰਜ ਮਿੰਟ ਵਾਲੀ ਚਾਹੀਦੀ ਜਿਹਨੂੰ ਜ਼ਿਆਦਾ ਉਹ ਆ ਵੀ, ਫਿਰ ਉਹ ਮਸ਼ੀਨ 'ਚ ਬਣਾ ਸਕਦੇ ਆ।
ਹੂੰ ਅੱਛਾ ਹੂੰ। ਤੂੰ ਹਾਈ ਕੰਮ ਕਰ ਲੈ, ਤੇਰਾ ਇੱਕ ਚੈਨਲ ਖੋਲ ਦਿੰਦਾ ਕੁਕਿੰਗ ਦਾ। ਹੈਂ
ਹਾਂਜੀ, ਮੈਂ ਤਾਂ ਕਹਿੰਦੀ ਉਹ ਮੈਂ ਤੁਹਾਨੂੰ
ਭਾਈ ਇਹ ਮੈਨੂੰ ਕਹਿੰਦੀ ਹੈ, ਕਹਿੰਦੀ ਮੇਰਾ ਕੁਕਿੰਗ ਦਾ ਚੈਨਲ ਖੋਲ ਦੇ।
ਜਾਣੇ ਸਿੱਖਣੀ ਨਾ ਯੂਟਿਊਬ 'ਚ।
ਮੈਂ ਇਹਨੂੰ ਕਿਹਾ ਮੈਂ ਗਾਲਾਂ ਬਹੁਤ ਵਰਨੀਆਂ ਤੈਨੂੰ, ਫਿਰ ਨਾ ਕਈ ਗੱਲ ਮੈਨੂੰ ਰੋਸਟ 'ਚ ਆ ਗਈ।
ਹੋ
ਚਲੋ ਕੋਈ ਨਹੀਂ, ਹਾਸੀ ਮਜ਼ਾਕ ਹੈ। ਬਾਕੀ ਇਹਦੇ ਹੱਥ 'ਚ ਸਵਾਦ ਹੈਗਾ, ਮੈਂ ਇਹ ਗੱਲ ਕਹਿੰਦਾ ਇਹਨੂੰ, ਮੈਂ ਤਾਂ ਹੀ ਸ਼ਾਬਾਸ਼ ਦਿੰਦਾ ਹੁੰਦਾ ਕਿ ਸਾਡਾ ਕੁੱਕ ਤਗੜਾ ਹੈ। ਕਦੋਂ ਵੀ ਜਦੋਂ ਵੀ ਕੋਈ ਵੀ ਪੰਜਾਬ ਆਏ ਭਾਈ ਸਾਡੇ ਘਰ ਜ਼ਰੂਰ ਆਇਓ, ਜੇ ਮੈਂ ਝੂਠ ਬੋਲਾਂ ਵੀ। ਬਾਕੀ ਹੱਥ 'ਚ ਸਵਾਦ ਹੈਗਾ ਇਹਦੇ, ਠੀਕ ਨੀ?
ਨਹੀਂ, ਫਿਰ ਉੱਦਾਂ ਵੀ ਚਾਅ ਜਿਹਾ ਵੀ ਚੜ੍ਹਦਾ ਸੀ ਵੀ ਕੋਈ ਅਲੱਗ ਜਿਹੀ ਚੀਜ਼ ਬਣਾ ਕੇ ਖਿਲਾਵਾਂ ਮੈਂ ਤੁਹਾਨੂੰ, ਜਿਹਨਾਂ ਤੁਸੀਂ ਮੇਰੀ ਤਾਰੀਫ ਕਰ ਸਕੋ, ਟੇਸਟੀ ਟੇਸਟੀ ਜਿਹਾ ਕੁਛ।
ਹੂੰ ਹਾਂ, ਤੇਰਾ ਖੂਨ ਵੱਧ ਜਾਂਦਾ ਹੈ।
ਹਾਂਜੀ,
ਮੈਂ ਦਾਨ ਕਰ ਦੇਗਾ, ਥੋੜ੍ਹਾ ਜਿਹਾ ਘੱਟ ਹੈ ਮੇਰੇ 'ਚ।
ਲੈ ਲਓ ਜੀ,
ਹੈਂ
ਲੈ ਲਓ ਜੀ, ਤੁਹਾਡੇ ਵਾਸਤੇ ਤਾਂ
ਬੱਸ ਕਰ ਹੁਣ, ਪਾਣੀ ਕੱਢੂੰਗੀ। ਹੂੰ
ਥੋੜ੍ਹਾ ਜਿਹਾ ਆਦਾ ਨਾ ਇਹ ਕੱਚਾ ਨਹੀਂ ਹੈਗਾ, ਜਿਸ ਤਰ੍ਹਾਂ ਕਹਿ ਦਿੰਦੇ ਆ।
ਹੂੰ ਪੱਕਾ ਆਦਾ ਤਾਂ ਇਹ ਇਹ ਮੈਂ ਦੇਖ ਲਿਆ, ਆਦਾ ਥੋੜ੍ਹਾ ਪੱਕਾ ਦਾ।
ਹਾਂਜੀ, ਤਾਂ ਥੋੜ੍ਹਾ ਜਿਹਾ ਟਾਈਮ ਲੱਗ ਗਿਆ।
ਹੁਣ ਨਾਲ ਕੱਚਾ ਆਦਾ ਮਿਲਣਾ ਵੀ ਨਹੀਂ, ਕੱਚੇ ਆਦੇ ਦਾ ਮੌਸਮ ਗਿਆ। ਠੀਕ ਨੀ?
ਉਹ ਖਰਾਬ ਵੀ ਛੇਤੀ ਹੋ ਜਾਂਦਾ ਜੀ, ਰੱਖਣਾ ਹੋਵੇ ਕਹਿੰਦੇ।
ਹੂੰ ਆਹੋ।
ਆਹ ਪੱਕਾ ਚੱਲਦਾ ਹੈ ਸਾਲਾਂ ਸਾਲ।
ਲੈ ਭਾਈ ਹੁਣ ਬਣੀ ਅਸਲੀ ਗੱਲ ਬਾਈ। ਆਹ ਹੈ ਧਨੀਆ ਤੇ ਪੁਦੀਨਾ।
ਪੁਦੀਨਾ।
ਲਓ ਜੀ, ਬਸ ਸਰਦਾਰਨੀ ਖੁਸ਼ ਰਹਿ ਤੂੰ, ਇੰਨੀ ਇੰਨੀਆਂ ਵਧੀਆ ਚੀਜ਼ਾਂ ਬਣਾਉਂਦੀ ਆ ਨਾ, ਤੇਰਾ ਘਰ ਵਾਲਾ ਬਹੁਤ ਅਮੀਰ ਹੋ ਜਾਵੇ, ਤੈਨੂੰ ਦੁਆ ਹੈ ਮੇਰੇ ਕੰਨੀ ਤੇ।
ਠੀਕ ਹੈ।
ਹੈਂ, ਜਿਹੜਾ ਮੁੰਡਾ ਕਹਿੰਦਾ ਨਾ ਮੰਮੀ ਤੈਨੂੰ ਧਾਰ ਲੈ ਕੇ ਦੇਣੀ ਹੈ।
ਹਾਂਜੀ, ਕਦੇ ਰੋਜ਼ ਡਿਮਾਂਡ ਨਵੀਂ ਕੱਢ ਦਿੰਦਾ ਏ।
ਹੂੰ ਹੂੰ
ਕਦੇ ਕਹਿ ਦਿੰਦਾ ਮੰਮੀ ਤੈਨੂੰ ਡਾਇਮੰਡ ਦਾ ਸੂਟ ਲੈ ਕੇ ਦਊਂਗਾ ਮੈਂ ਬੜਾ ਹੋ ਕੇ, ਕਦੇ ਕਹਿ ਦਿੰਦਾ ਤੈਨੂੰ ਆਈਫੋਨ ਸੈਵਨਟੀ ਲੈ ਕੇ ਦਊਂਗਾ, ਕਦੇ ਵੀ ਥਾਰ ਪਰ ਆ ਜਾਂਦਾ ਏ।
ਹਾਂ
ਮੈਂ ਦੇਖ ਲਓ ਬੱਚਿਆਂ ਦੇ ਜਿਸ ਤਰ੍ਹਾਂ ਫੋਨ 'ਚ ਦੇਖੀ ਜਾਂਦੇ ਆ,
ਹੂੰ
ਜਾਣੀ ਮੰਮੀ ਨੂੰ ਕੋਈ ਗਿਫਟ ਲੈ ਕੇ ਦੇਣਾ ਏ।
ਲੈ ਭਾਈ।
ਕਦੇ ਕਹਿੰਦਾ ਤੈਨੂੰ ਪਰਸ ਲੈ ਕੇ ਆਊਂਗਾ ਤੇ ਪਾਪਾ ਦੇ ਪਰਸ ਵਿੱਚ ਤੇ ਪੈਸੇ ਕੱਢ ਕੇ ਆਪਣੇ ਪਰਸ 'ਚ ਪਾ ਲਈ, ਫਿਰ ਜਦ ਮੈਨੂੰ ਫਿਰ ਲੋੜ ਹੋਊਗੀ ਬਿਸਕੁਟ ਲੈ ਕੇ ਆਉਣੇ ਹੋਣਗੇ ਵੀ ਮੈਨੂੰ ਦੇ ਦੇ ਕਰੀ ਫਿਰ ਤੂੰ।
ਹੂੰ ਆ ਪਿਆਜ਼ ਬਚਾ ਲਿਓ, ਕਿਆ ਕਰਿਆ?
ਪਿਆਜ਼ ਇਹ ਸਾਰਿਆਂ ਤੋਂ ਬਾਅਦ ਮੈਂ ਕੁੱਟਾਉਣਾ ਜੀ, ਕੁੱਟ ਗਿਆ।
ਅੱਛਾ, ਓਕੇ ਓਕੇ ਓਕੇ। ਲੋ ਭਾਈ, ਇਹਨੇ ਕਹਿਣਾ ਵੀ ਇਹ ਛੋਟਾ ਉਹ ਹੈ ਵੀ ਖਰਾਬ ਜਿਹਾ ਲੱਗਦਾ, ਪਰ ਬਾਈ ਇਹਦੀ ਬਣਤਰ ਇੱਕਣਾ ਕਾਲਾ ਹੇਠਾਂ ਤੇ ਚਿੱਟਾ, ਠੀਕ ਨੀ? ਹਾਂ, ਅੱਖ 'ਚ ਤਾਂ ਨਹੀਂ ਪੈ ਗਿਆ? ਦਿਖਾਈ ਤਾਂ।
ਨਹੀਂ, ਕੁਛ ਨਹੀਂ ਪਿਆ।
ਹੂੰ
ਬਾਹਰ ਮੱਖੀਆਂ ਤੰਗ ਕਰ, ਮੱਖੀਆਂ ਤੰਗ ਕਰਨ ਲੱਗ ਗਈਆਂ ਬਾਹਰ।
ਚਲੋ। ਹੈਂ, ਮੱਖੀਆਂ ਨੇ ਤਾਂ ਆਉਣਾ ਹੀ। ਸ਼ਿਵਰਾਤਰੀ ਕਿੰਨੀ ਤਰੀਕ ਦੀ ਹੈ?
ਉਹ ਦੋ ਤਿੰਨ ਦਿਨ ਰਹਿ ਗਏ ਜੀ।
ਬਸ ਫਿਰ ਸ਼ਿਵਰਾਤਰੀ ਤੇ ਮੱਖੀ ਆ ਤੇ ਮੱਛਰ ਭਿੰਡ ਨਿਕਲੇ ਆਉਣੀ। ਉਹ ਉਹ ਉੱਥੇ ਬਾਈ ਭਿੰਡਾਂ ਨੇ ਦੇਖਿਓ ਕਿਹੜੇ ਹਿਸਾਬ ਨਾਲ ਨਿਕਲਣਾ ਲੱਗਣਾ ਜਾਂ ਇਹ ਚੀਜ਼ਾਂ ਭਿੰਡਾਂ ਭਾਲਦੀਆਂ ਹੁੰਦੀਆਂ।
ਨਹੀਂ ਜੀ, ਪਿਛਲੀ ਵਾਰ ਇੱਥੇ ਲਾਈਟਾਂ 'ਚ ਲੱਗ ਗਈਆਂ ਤੇ ਲਾਈਟਾਂ ਗੇਰਤੀਆਂ ਕਿਸੇ ਬਖਸ਼ੀ ਨੇ ਆ, ਇੱਥੇ ਵੀ ਲੱਗ ਗਈਆਂ ਤੀਆਂ ਜੀ। ਬੱਚੇ ਡਰਦੇ ਹੀ ਤੇ ਫਿਰ ਹੁਣ ਤੇ ਇੱਥੇ ਪਰ ਜਸ਼ਨ ਪਹਿਲਾਂ ਹੀ ਯਾਦ ਕਰਾ ਦਿੰਦੀ ਸੀ ਪੰਮੂ ਨੂੰ, ਪੰਮੂ ਇੱਧਰ ਆ ਜਾ।
ਹੂੰ ਬਾਹਰ ਜੀ ਤੇ ਤੇਰਾ ਹੋਏ ਗਈ ਆ ਮੇਰੇ ਹਿਸਾਬ ਨਾਲ ਤਾਂ ਚਟਣੀ। ਨਹੀਂ ਹੂੰ ਹੋਈ ਨਹੀਂ ਹੈਗੀ ਹਲੇ।
ਨਹੀਂ, ਮਾੜਾ ਜਿਹਾ ਜ਼ਿਆਦਾ ਮੋਟੀ ਵੀ ਨਹੀਂ ਜੀ ਵਧੀਆ ਲੱਗਣੀ।
ਚਲੋ ਭਾਈ, ਬਾਈ ਚੱਲਦੀ ਆ, ਤੁਹਾਨੂੰ ਦਿਖਾ ਦਿੰਦੇ ਆ ਪੰਜ ਸੱਤ ਮਿੰਟ ਵੀ ਤੁਸੀਂ ਵੀ ਕਹਿਣਾ ਵੀ ਗੱਲਾਂ ਭਰੇ ਹੋਏ ਵੇ ਆ ਵੀ ਬਣੇ ਤੇ ਦਿਖਾ ਦਿੰਦੇ ਆ। ਬਾਕੀ ਹੁਣ ਇਹਨੇ ਪਾਉਣੇ ਪਿਆਜ਼। ਲੋ ਭਾਈ, ਪਿਆਜ਼ ਪੈ ਚੁੱਕੇ ਆ। ਹੈਂ
ਬਸ ਹੁਣ ਚਟਣੀ ਬਣਨੇ ਵਾਲੀ ਹੋ ਜੀ, ਇਹ ਲਾਸਟ ਰਹਿ ਗਏ ਤੇ ਪਿਆਜ਼।
ਹਾਂ,
ਨਾਲੇ ਤੁਸੀਂ ਖਾਓਗੇ, ਨਾਲੇ ਫਿਰ ਮੈਨੂੰ ਯਾਦ ਕਰੋਗੇ
ਕਿਤੇ ਜ਼ਿਆਦਾ ਹੀ ਹੈ।
ਵੀ ਚਟਣੀ ਬਣਾ ਕੇ ਦਿੱਤੀ ਤੇ ਸਰਦਾਰਨੀ ਨੇ।
ਹੂੰ ਹੂੰ ਸਰਦਾਰਨੀ ਨੇ।
ਹਾਂਜੀ।
ਹੂੰ ਚਲੋ ਠੀਕ ਆ, ਚੰਗੀ ਗੱਲ ਆ ਭਾਈ, ਯਾਦ ਕਰਾਂਗੇ ਤੈਨੂੰ। ਲੋ ਭਾਈ, ਸਰਦਾਰਨੀ ਕਹਿੰਦੀ ਕੁੱਟ ਹੋ ਗਈ, ਪਰ ਮੈਂ ਕਹਿੰਦਾ ਇਹ ਮੋਟੀ ਰਹਿੰਦੀ ਹੈ।
ਨਹੀਂ ਜੀ, ਬਸ ਕੁੱਟੇ ਹੋ ਗਈ ਜੀ ਹੁਣ, ਫਿਰ ਜ਼ਿਆਦਾ ਬਰੀਕ ਹੋ ਜਾਣੀ ਆ।
ਹੂੰ
ਫਿਰ ਤਾਂ ਮਿਕਸੀ 'ਚ ਨੂੰ ਫੇਰ ਲੈਣੀ ਤੀ ਮੈਂ, ਪੰਜ ਮਿੰਟ ਦੀ ਬਜਾਏ ਤਿੰਨ ਮਿੰਟ 'ਚ ਬਣ ਜਾਣੀ ਤੀ।
ਹੂੰ ਪੰਜ ਮਿੰਟ ਤਾਂ ਨਹੀਂ ਲੱਗੇ ਹੈਗੇ, ਹੁਣ ਕਮੈਂਟ ਕਰਕੇ ਦੱਸੂਗਾ ਅਗਲਾ ਵੀ ਕਿੰਨੇ ਮਿੰਟ ਲੱਗੇ ਆ।
ਫਿਰ ਗੱਲਾਂ ਮਾਰ ਕੇ ਬਣਾਈਏ ਜੀ ਆਪਾਂ ਨੇ।
ਹਾਂ,
ਜਿਹਨੇ ਪੰਜ ਮਿੰਟ ਦਾ ਵੀ ਤਰੀਕਾ ਦੱਸਤਾ ਵੀ ਮਿਕਸੀ 'ਚ ਘੁਮਾਓ ਵੀ ਜਦੇ ਬਣ ਜਾਣੀ ਬਸ।
ਲੈ ਫੜਾ ਦੇ ਫਿਰ। ਚਲੋ ਭਾਈ, ਸਾਫ ਸਫਾਈ ਆ, ਹੁਣ ਰੋਟੀ ਨਾਲ ਮਿਲੂਗੀ ਹੈ ਨਾ?
ਹਾਂਜੀ।
ਹੂੰ।
ਸਵੇਰੇ ਵੀ ਦਊਂਗੀ ਤੁਹਾਨੂੰ ਫਿਰ ਮੈਂ ਦਹੀਂ ਨਾਲ ਲੱਸੀ ਹੋਵੇ
ਹੂੰ।
ਤੇ ਚਟਣੀ ਹੋਵੇ ਤੇ ਧਨੀਏ ਪੁਦੀਨੇ ਦੀ।
ਅੱਛਾ, ਜਾਣੀ ਸਵੇਰੇ ਦਹੀਂ ਲੱਸੀ ਮਿਲੂ ਨਾਲ।
ਹਾਂਜੀ।
ਚਲੋ ਭਾਈ ਨਿਕਲ ਗਈ। ਬਾਕੀ ਭਾਈ ਕਮੈਂਟ ਵਾਲਿਆਂ ਨੇ ਦੱਸ ਦੇਣਾ ਵੀ ਇਹ ਵਧੀਆ ਬਣੀ ਹੈ। ਹੈ ਬਣਾਈ ਥੋੜ੍ਹੀ ਜਿਹੀ, ਕਹਿੰਦੀ ਮੈਂ ਤਾਂ ਖੜਮੀ ਬਣਾਈ ਆਪਣੇ ਆਪ 'ਚ। ਹਲੋ ਤੁਹਾਨੂੰ ਪਤਾ ਲੱਗ ਜਾਣਾ ਪਿਆਜ਼ ਵਿੱਚ ਦੇਖਦੇ ਆ। ਬਾਕੀ ਮਿਰਚਾਂ ਮਿਰਚਾਂ ਚਲੋ ਵਧੀਆ ਪੈ ਗਈਆਂ। ਚਲੋ ਠੀਕ ਆ ਬਾਈ, ਇੱਥੇ ਤੱਕ ਵੀਡੀਓ ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।